ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਭੰਡਾਰੀ ਗੁਰਬੀਰ ਸਿੰਘ ਹੈ। ਮੈਂ ਇੱਕ ਰੋਮੈਟੋਲੋਜਿਸਟ ਹਾਂ। ਰੋਮੈਟੋਲੋਜਿਸਟ ਉਹ ਡਾਕਟਰ ਹੁੰਦਾ ਹੈ ਜਿਹੜੇ ਕਿ ਜੋੜਾਂ ਦਾ ਦਰਦ, ਗਠੀਆ ਵਾ ਅਤੇ ਇਮਿਊਨ ਸਿਸਟਮ ਦੀ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕਰਦੇ ਹਨ। ਮੈਂ ਹੁਣ ਤੋਂ ਆਪਣੀ OPD services Barnala city ਹਸਪਤਾਲ ਦੇ ਵਿੱਚ ਸ਼ੁਰੂ ਕਰਨ ਲੱਗਿਆ ਹਾਂ। ਮੈਂ ਹਰ ਸ਼ੁੱਕਰਵਾਰ ਯਾਨੀ ਕਿ ਫਰਾਈਡੇ ਸਵੇਰੇ 9:30 ਵਜੇ ਤੋਂ ਲੈ ਕੇ 12 ਵਜੇ ਤੱਕ ਸਿਟੀ ਹਸਪੀਟਲ ਬਰਨਾਲਾ ਦੇ ਵਿੱਚ ਆਪਣੀ OPD ਸੇਵਾਵਾਂ ਦੇਵਾਂਗਾ।
ਕਿਹੜੀਆਂ ਕਿਹੜੀਆਂ ਸੇਵਾਵਾਂ ਦਵੋਗੇ ਤੁਸੀਂ, ਜਿਸ ਤਰ੍ਹਾਂ ਗਠੀਆ ਹੋ ਗਿਆ ਜਾਂ ਹੋਰ ਵੀ ਹੋਣਗੀਆਂ ਤੁਹਾਡੇ ਕੋਲ?
ਗਠੀਆ ਤੋਂ ਇਲਾਵਾ ਜੋੜਾਂ ਦੀ ਕਿਸੇ ਪ੍ਰਕਾਰ ਦੀ ਵੀ ਕੋਈ ਵੀ ਬਿਮਾਰੀ, ਇਸ ਤੋਂ ਇਲਾਵਾ ਯੂਰਿਕ ਐਸਿਡ ਵਧਣਾ, ਕਮਰ ਦਰਦ, ਸਰਵਾਈਕਲ, ਰੀੜ੍ਹ ਦੀ ਹੱਡੀ ਦਾ ਗਠੀਆ ਜਿਹਨੂੰ ਕਿ ਅਸੀਂ ਐਂਕਲੋਜ਼ਿੰਗ ਸਪੌਂਡਿਲਾਈਟਿਸ ਬੋਲਦੇ ਹਾਂ। ਇਸ ਤੋਂ ਇਲਾਵਾ ਵੱਖ-ਵੱਖ ਬਿਮਾਰੀਆਂ ਜਿਵੇਂ ਕਿ SLE, ਸਕਲੇਰੋਡਰਮਾ, ਜਿਨ੍ਹਾਂ ਦੇ ਵਿੱਚ ਮਰੀਜ਼ ਦਾ ਇਮਿਊਨ ਸਿਸਟਮ ਆਪਦੇ ਹੀ ਸਰੀਰ ਨੂੰ ਖਰਾਬ ਕਰਨ ਲੱਗ ਜਾਂਦਾ ਹੈ। ਇਹਦੇ ਵਿੱਚ ਵੱਖ-ਵੱਖ ਲੱਛਣ ਹੁੰਦੇ ਨੇ, ਜਿਵੇਂ ਕਿ ਸਿਰ ਦੇ ਵਾਲਾਂ ਦਾ ਜ਼ਿਆਦਾ ਝੜਨਾ, ਵਾਰ-ਵਾਰ ਮੂੰਹ ਦੇ ਵਿੱਚ ਛਾਲੇ ਆਉਣਾ, ਲੰਬਾ ਬੁਖਾਰ ਰਹਿਣਾ, ਸਰਦੀਆਂ ਦੇ ਵਿੱਚ ਉਂਗਲਾਂ ਦਾ ਨੀਲਾ ਪੈ ਜਾਣਾ, ਫੇਫੜਿਆਂ ਦਾ ਸੁੱਕੜਨਾ, ਇਹ ਵੱਖ-ਵੱਖ ਬਿਮਾਰੀਆਂ ਸ਼ਾਮਿਲ ਹੁੰਦੀਆਂ ਹਨ।
ਡਾਕਟਰ ਸਾਹਿਬ, ਦੇਖਿਆ ਜਾਵੇ ਕਿੰਨੇ ਪ੍ਰਕਾਰ ਦੇ ਗਠੀਆ ਹੁੰਦੇ ਨੇ ਕਿ ਕਿੱਥੇ ਕਿੱਥੇ ਹੋ?
ਗਠੀਆ ਬਹੁਤ ਸਾਰੇ ਪ੍ਰਕਾਰ ਦਾ ਹੁੰਦਾ ਹੈ। ਜਿਹੜਾ ਸਭ ਤੋਂ ਸਧਾਰਨ ਮੰਨਿਆ ਜਾਂਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਰੂਮੇਟੋਇਡ ਆਰਥਰਾਈਟਿਸ। ਜਿਵੇਂ ਕਿ ਤੁਸੀਂ ਕਈ ਮਰੀਜ਼ਾਂ ਨੂੰ ਦੇਖਿਆ ਹੋਊਗਾ ਜਿਨ੍ਹਾਂ ਦੀ ਉਂਗਲਾਂ ਮੁੜ ਜਾਂਦੀਆਂ ਨੇ ਹੱਥਾਂ ਤੇ ਪੈਰਾਂ ਦੀਆਂ। ਇਹ ਸਭ ਤੋਂ ਕਾਮਨ ਪ੍ਰਕਾਰ ਦਾ ਗਠੀਆ ਹੁੰਦਾ ਹੈ ਜਿਹੜਾ ਕਿ ਔਰਤਾਂ ਦੇ ਵਿੱਚ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਰੀੜ੍ਹ ਦੀ ਹੱਡੀ ਦਾ ਵੀ ਗਠੀਆ ਹੁੰਦਾ ਹੈ, ਜਿਹਨੂੰ ਅਸੀਂ ਅੰਗਰੇਜ਼ੀ 'ਚ ਐਂਕਲੋਜ਼ਿੰਗ ਸਪੌਂਡਿਲਾਈਟਿਸ ਬੋਲਦੇ ਹਾਂ। ਇਹ ਖਾਸ ਤੌਰ ਤੇ ਮੇਲਸ ਯਾਨੀ ਮਰਦਾਂ ਦੇ ਵਿੱਚ ਹੁੰਦਾ ਹੈ, ਜਿਹੜੇ ਕਿ ਛੋਟੀ ਉਮਰ ਦੇ ਹੁੰਦੇ ਨੇ। ਇਹਦੇ ਵਿੱਚ ਮੁੱਖ ਲੱਛਣ ਜਿਹੜੇ ਹੁੰਦੇ ਨੇ, ਉਹ ਹੁੰਦਾ ਹੈ ਕਿ ਮਰੀਜ਼ ਨੂੰ ਕਮਰ ਦਾ ਦਰਦ ਹੁੰਦਾ ਹੈ, ਖਾਸ ਤੌਰ ਤੇ ਸਵੇਰ ਨੂੰ ਉੱਠਣ ਵੇਲੇ ਜਾਂ ਰਾਤ ਨੂੰ ਪਾਸਾ ਲੈਣ ਵੇਲੇ। ਇਸ ਦੇ ਨਾਲ ਨਾਲ ਇਸ ਬਿਮਾਰੀ ਦੇ ਵਿੱਚ ਚਮੜੀ ਦੇ ਰੋਗ ਵੀ ਸ਼ੁਰੂ ਹੋ ਜਾਂਦੇ ਹਨ, ਅੱਖਾਂ ਤੇ ਵੀ ਅਸਰ ਪੈਂਦਾ ਹੈ ਤੇ ਹੌਲੀ-ਹੌਲੀ ਕਰਕੇ ਜਿਹੜੀ ਆਪਣੀ ਕਮਰ ਦੀ ਫਲੈਕਸੀਬਿਲਿਟੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ ਤੇ ਬੰਦੇ ਦਾ ਕੁੱਬ ਨਿਕਲ ਜਾਂਦਾ ਹੈ। ਜੇ ਸਹੀ ਸਮੇਂ ਤੇ ਇਹਨੂੰ ਟਰੀਟ ਕੀਤਾ ਜਾਵੇ ਤਾਂ ਇਹ ਬਿਲਕੁਲ ਸਹੀ ਤਰੀਕੇ ਨਾਲ ਠੀਕ ਕੀਤਾ ਜਾ ਸਕਦਾ ਹੈ।
ਡਾਕਟਰ, ਦੇਖਿਆ ਜਾਵੇ ਗਠੀਏ ਦੇ ਮਰੀਜ਼ਾਂ ਨੂੰ ਲਗਾਤਾਰ ਮੈਡੀਸਨ ਲੈਣੀ ਪੈਂਦੀ ਹੈ, ਕੀ ਇਹ ਮੈਡੀਸਨ ਛੁੱਟ ਸਕਦੀ ਹੈ?
ਇਹ ਡਿਪੈਂਡ ਕਰਦਾ ਹੈ ਅਸੀਂ ਗਠੀਏ ਦਾ ਇਲਾਜ ਕਦੋਂ ਸ਼ੁਰੂ ਕਰ ਰਹੇ ਹਾਂ। ਜੇ ਮਰੀਜ਼ ਬਹੁਤ ਜਲਦੀ ਸਟੇਜ ਤੇ ਸਾਡੇ ਕੋਲ ਆ ਜਾਵੇ, ਜਿਵੇਂ ਮੰਨ ਲਓ ਕਿਸੇ ਨੂੰ ਕੁਝ ਮਹੀਨਿਆਂ ਤੋਂ ਹੀ ਇਹ ਸਿੰਪਟਮਸ ਆਉਣ ਲੱਗੇ ਹੈ, ਜੋ ਕਿ ਹੁੰਦੇ ਹੈ ਹੱਥਾਂ ਦੇ ਜੋੜਾਂ 'ਚ ਦਰਦ ਹੋਣਾ, ਉਂਗਲਾਂ ਦੇ ਛੋਟੇ ਜੋੜਾਂ 'ਚ ਦਰਦ ਹੋਣਾ, ਸੋਜਿਸ਼ ਆ ਜਾਣਾ ਜਾਂ ਜਕੜਨ ਰਹਿਣਾ। ਜਿੰਨੀ ਜਲਦੀ ਆਪਾਂ ਇਸ ਬਿਮਾਰੀ ਦਾ ਇਲਾਜ ਸ਼ੁਰੂ ਕਰਾਂਗੇ, ਉਹਦੇ ਦੋ ਫਾਇਦੇ ਹੁੰਦੇ ਹਨ। ਸਭ ਤੋਂ ਪਹਿਲਾਂ ਇਲਾਜ ਬਹੁਤ ਛੋਟੀ ਡਿਊਰੇਸ਼ਨ ਦਾ ਹੁੰਦਾ ਹੈ, ਬਹੁਤ ਸਾਰੇ ਮਰੀਜ਼ਾਂ 'ਚ ਦਵਾਈ ਬੰਦ ਵੀ ਹੋ ਸਕਦੀ ਹੁੰਦੀ ਹੈ ਤੇ ਤੀਸਰੀ ਗੱਲ, ਗਠੀਏ ਦਾ ਜਿਹੜਾ ਅੰਦਰੂਨੀ ਅੰਗਾਂ ਤੇ ਅਸਰ ਪੈਣਾ ਹੈ, ਉਹਨੂੰ ਅਸੀਂ ਰੋਕ ਸਕਦੇ ਹਾਂ।
ਸਰ, ਦੇਖਿਆ ਜਾਵੇ ਡਾਕਟਰ ਸਾਹਿਬ ਜੀ, ਗਠੀਆ ਕਹਿਣ ਦਾ ਮਤਲਬ ਆਪਾਂ ਟੈਸਟ ਕਰਵਾਉਣੇ ਆ, ਟੈਸਟ ਦੇ ਵਿੱਚ ਗਠੀਏ ਦੀ ਪ੍ਰੋਬਲਮ ਨਹੀਂ ਆਉਂਦੀ, ਫਿਰ ਵੀ ਬੰਦੇ ਨੂੰ ਜੋੜਾਂ ਦੇ ਵਿੱਚ ਦਰਦ ਜਾਂ ਤਕਲੀਫ ਰਹਿੰਦੀ ਆ।
ਇਹ ਤੁਸੀਂ ਬਹੁਤ ਮਹੱਤਵਪੂਰਨ ਸਵਾਲ ਪੁੱਛਿਆ ਹੈ। ਹੁੰਦਾ ਕੀ ਹੈ, ਜੇ ਸਾਡੇ ਕੋਲ 100 ਮਰੀਜ਼ ਗਠੀਏ ਦੇ ਹੋਣਗੇ, ਉਹਨਾਂ ਦਾ ਟੈਸਟਾਂ 'ਚ ਗਠੀਆ ਪੋਜ਼ਿਟਿਵ ਸਿਰਫ 60% ਮਰੀਜ਼ਾਂ ਤੱਕ ਹੀ ਆਊਗਾ।
ਇਸ ਤੋਂ ਬਾਅਦ ਨਹੀਂ ਆਊਗਾ। ਤਾਂ ਇਹਦਾ ਮਤਲਬ 40 ਮਰੀਜ਼ ਇਹੋ ਜਿਹੇ ਹੋਣਗੇ ਜਿਨ੍ਹਾਂ ਦਾ ਟੈਸਟ ਨੈਗੇਟਿਵ ਹੈ, ਪਰ ਫਿਰ ਵੀ ਉਹਨਾਂ ਨੂੰ ਗਠੀਆ ਦੀ ਸਮੱਸਿਆ ਹੈ। ਇਹ ਪਛਾਣ ਸਿਰਫ ਔਰ ਸਿਰਫ ਜਿਹੜਾ ਗਠੀਏ ਦਾ ਸਪੈਸ਼ਲਿਸਟ ਡਾਕਟਰ ਹੈ, ਉਹੀ ਦੱਸ ਸਕਦਾ ਹੈ, ਕਿਉਂਕਿ ਸਧਾਰਨ ਡਾਕਟਰ ਕਹਿਣਗੇ ਕਿ ਗਠੀਆ ਦਾ ਟੈਸਟ ਨੈਗੇਟਿਵ ਹੈ, ਗਠੀਆ ਨਹੀਂ ਹੈ, ਪਰ ਇਹੋ ਜਿਹੀ ਗੱਲ ਨਹੀਂ ਹੁੰਦੀ। ਗਠੀਆ ਟੈਸਟਾਂ ਨੈਗੇਟਿਵ ਹੋਣ ਤੋਂ ਬਾਵਜੂਦ ਵੀ ਹੁੰਦਾ ਹੈ। ਇਹ ਮਰੀਜ਼ ਦੇ ਸਿਰਫ ਔਰ ਸਿਰਫ ਲੱਛਣ ਤੇ ਡਿਪੈਂਡ ਕਰਦਾ ਹੈ ਤੇ ਜਿਨ੍ਹਾਂ ਦਾ ਟੈਸਟਾਂ 'ਚ ਗਠੀਆ ਨਹੀਂ ਆਉਂਦਾ, ਉਹਨਾਂ ਦਾ ਗਠੀਆ ਚੰਗੇ ਪ੍ਰਕਾਰ ਦਾ ਮੰਨਿਆ ਜਾਂਦਾ ਹੈ, ਕਿਉਂਕਿ ਉਹ ਜ਼ਿਆਦਾ ਨੁਕਸਾਨ ਨਹੀਂ ਪਹੁੰਚਾਉਂਦਾ।
ਡਾਕਟਰ ਸਾਹਿਬ, ਕਿਸ ਤਰ੍ਹਾਂ ਬਚਿਆ ਜਾ ਸਕਦਾ ਇਸ ਬਿਮਾਰੀ ਤੋਂ?
ਇਸ ਬਿਮਾਰੀ ਤੋਂ ਬਚਣ ਵਾਸਤੇ ਅਸੀਂ ਕੁਝ ਨਹੀਂ ਇਸ ਤਰ੍ਹਾਂ ਕਹਿ ਸਕਦੇ ਕਿ ਆਪਾਂ ਕੀ ਪ੍ਰੀਕਾਸ਼ਨਰੀ ਮੈਜਰ ਲਈਏ, ਬਟ ਇਹ ਚੀਜ਼ ਜ਼ਰੂਰ ਹੈ, ਜਿਨ੍ਹਾਂ ਦੇ ਖਾਨਦਾਨ 'ਚ ਗਠੀਆ ਹੈ ਤੇ ਉਹਨਾਂ ਨੂੰ ਕੋਈ ਵੀ ਲੱਛਣ ਆਵੇ, ਉਹ ਤੁਰੰਤ ਕਿਸੇ ਡਾਕਟਰ ਨੂੰ ਸੰਪਰਕ ਕਰਨ। ਬਾਕੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਨੂੰ ਸਿੰਪਟਮਸ ਆ ਰਹੇ ਨੇ, ਉਸ ਵੇਲੇ ਹੀ ਤੁਸੀਂ ਇਹਦਾ ਟ੍ਰੀਟਮੈਂਟ ਸਟਾਰਟ ਕਰਵਾ ਲਓ, ਕਿਉਂਕਿ ਜੇ ਲੰਬੇ ਸਮੇਂ ਤੱਕ ਇਹਨੂੰ ਟਰੀਟ ਨਾ ਕੀਤਾ ਜਾਵੇ ਤਾਂ ਇਹ ਅੰਦਰੂਨੀ ਅੰਗਾਂ ਨੂੰ ਖਰਾਬ ਕਰੇਗਾ, ਜਿਵੇਂ ਕਿ ਫੇਫੜਾ ਸੁੱਕੜਨ ਲੱਗ ਜਾਂਦਾ ਹੈ, ਹੋਰ ਬਹੁਤ ਸਾਰੀ ਕੰਪਲਿਕੇਸ਼ਨ ਹੁੰਦੀਆਂ ਨੇ ਤੇ ਜੋੜ ਮੁੜਨ ਲੱਗ ਜਾਂਦੇ ਨੇ।
ਤੇ ਲਾਸਟ ਦੇ ਵਿੱਚ ਬਰਨਾਲਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਦੇਣਾ ਚਾਹੂੰਗਾ ਕਿ ਹੁਣ ਤੋਂ ਇਹ ਜਿਹੜੀ ਬਿਮਾਰੀ ਹੈ, ਇਸ ਦਾ ਇਲਾਜ, ਇਮਿਊਨ ਸਿਸਟਮ ਦੀ ਵੱਖ-ਵੱਖ ਬਿਮਾਰੀਆਂ ਦਾ ਇਲਾਜ ਤੁਹਾਡੇ ਹੁਣ ਆਪਦੇ ਸ਼ਹਿਰ ਦੇ ਵਿੱਚ ਉਪਲਬਧ ਹੈ। ਜਿਨ੍ਹਾਂ ਨੂੰ ਵੀ ਇਸ ਚੀਜ਼ ਦੇ ਸਿੰਪਟਮਸ ਹੈ, ਜਿਹੜੇ ਡਾਇਗਨੋਸਡ ਨੇ ਜਾਂ ਜਿਨ੍ਹਾਂ ਨੂੰ ਇਹ ਸਿੰਪਟਮਸ ਹੈ, ਉਹ ਪ੍ਰੋਪਰਲੀ ਕੰਸਲਟ ਆ ਕੇ ਕਰਨ।
ਆਉਣਾ ਕਿੱਥੇ ਪਊਗਾ ਤੁਹਾਨੂੰ ਮਿਲਣ ਵਾਸਤੇ?
ਮੈਂ ਆਪਣੀ OPD services ਫੇਰ ਦੱਸ ਰਿਹਾ, ਮੈਂ ਹਰ ਸ਼ੁੱਕਰਵਾਰ ਯਾਨੀ ਕਿ ਫਰਾਈਡੇ ਸਵੇਰੇ 9:30 ਤੋਂ ਲੈ ਕੇ ਦੁਪਹਿਰ ਦੇ 12 ਵਜੇ ਤੱਕ ਸਿਟੀ ਹਸਪੀਟਲ ਬਰਨਾਲਾ, ਜੋ ਕਿ ਸਿਵਲ ਹਸਪਤਾਲ ਦੇ ਨੇੜੇ ਹੈ, ਉੱਥੇ ਆਪਣੀ ਸਰਵਿਸਿਜ਼ ਦੇ ਰਿਹਾ।